ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਕੌਰ, ਆਪਣੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਇੱਕ ਹੋਰ ਪਾਰਕ ਦੇ ਵਿੱਚ ਬੀਬੀਆਂ ਨਾਲ ਇਕੱਠੇ ਹੋਏ ਹਾਂ ਤੇ ਬੀਬੀਆਂ ਦੇ ਨਾਲ ਮਨਾਉਣ ਜਾ ਰਹੇ ਹਾਂ ਲੋਹੜੀ ਦਾ ਤਿਉਹਾਰ। ਭਾਵੇਂ ਕਿ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਗਰਮੀ ਹੈ ਤੇ ਗਰਮੀ ਦੇ ਕਾਰਨ ਇੱਥੇ ਬਹੁਤ ਬੁਸ਼ ਫਾਇਰ ਵੀ ਹੋਈ ਹੈ ਤੇ ਕਾਫੀ ਨੁਕਸਾਨ ਵੀ ਹੋ ਚੁੱਕੇ ਨੇ। ਪਹਿਲਾਂ ਤਾਂ ਜੋ ਹੋਏ ਨੁਕਸਾਨ ਨੇ, ਉਹਨਾਂ ਦੇ ਲਈ ਅਸੀਂ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਉਹਨਾਂ ਨੂੰ ਭਰਪਾਈ ਕਰਨ ਦੀ ਹਿੰਮਤ ਬਖਸ਼ਿਓ। ਦੂਜੀ ਗੱਲ, ਇਹ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਬੁਸ਼ ਫਾਇਰ ਕਰਕੇ ਧਿਆਨ ਕਰਦੇ ਹੋਏ ਅਸੀਂ ਅੱਗ ਨਹੀਂ ਬਾਲ ਰਹੇ ਹੈਗੇ। ਬਿਨਾਂ ਅੱਗ ਲਾਏ ਅਸੀਂ ਹੋਰ ਤਰੀਕੇ ਨਾਲ ਥੋੜਾ ਲੋਹੜੀ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੇਗੀ। ਸੋ ਲੋਹੜੀ ਦੀ ਸੈਲੀਬ੍ਰੇਸ਼ਨ ਦੇ ਵਿੱਚ ਮੇਰੀ ਮੇਰੇ ਨਾਲ ਮੇਰੀ ਛੋਟੀ ਭੈਣ ਜੱਸ। ਜੱਸ, ਹਾਈ ਬੋਲ ਦੋ, ਹਾਈ ਬੋਲ ਦੋ। ਮੇਰੇ ਨਾਲ ਮੇਰੀ ਛੋਟੀ ਭੈਣ ਜੱਸ ਤੇ ਬਾਕੀ ਸਾਰੀਆਂ ਭੈਣਾਂ ਹਰਿੰਦਰ, ਕਿਰਨ, ਮਨਪ੍ਰੀਤ, ਗੁਰਪ੍ਰੀਤ, ਪਰਮਿੰਦਰ ਤੇ ਹੋਰ ਇਹ ਸਾਰੀਆਂ ਭੈਣਾਂ ਮੇਰੇ ਨਾਲ ਮੇਰਾ ਸਾਥ ਦੇਣਗੀਆਂ। ਅੱਜ ਇਸ ਲੋਹੜੀ ਸੈਲੀਬ੍ਰੇਸ਼ਨ ਦੇ ਵਿੱਚ ਮੇਰਾ ਸਹਿਯੋਗ ਦੇਣਗੀਆਂ। ਤੇ ਇੱਕ ਇੱਥੇ ਹੋਰ ਖਾਸ ਗੱਲ ਉਹ ਇਹ ਆ ਕਿ ਅੱਜ ਸਾਡੀ ਛੋਟੀ ਭਾਣਜੀ ਸਿਫਤ ਦਾ ਸਿਫਤ ਦੀ ਪਹਿਲੀ ਲੋਹੜੀ ਆ। ਉਹਦੇ ਲਈ ਜੱਸ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਪਰਿਵਾਰ ਨੂੰ ਇਹਦੇ ਲਈ ਬਹੁਤ ਬਹੁਤ ਮੁਬਾਰਕਾਂ। ਤੇ ਲੋਹੜੀ ਲੋਹੜੀ ਪੰਜਾਬ ਦੇ ਵਿੱਚ ਕਿਉਂ ਪ੍ਰਚਲਿਤ ਆ? ਲੋਹੜੀ ਇਸ ਲਈ ਆ ਕਿਉਂਕਿ ਜਦੋਂ ਪੰਜਾਬ ਦੇ ਵਿੱਚ ਇੱਕ ਮੁੰਡੇ ਦਾ ਜਨਮ ਹੁੰਦਾ ਆ, ਉਹਦੇ ਪਹਿਲੀ ਲੋਹੜੀ ਨੂੰ ਮਨਾਉਂ ਮਨਾਇਆ ਜਾਂਦਾ ਆ, ਤੇ ਜੋ ਕਿ ਚੰਗੀ ਗੱਲ ਆ। ਪਰ ਨਾਲ ਅਸੀਂ ਇੱਕ ਸੁਨੇਹਾ ਵੀ ਦੇਣਾ ਚਾਹਾਂਗੇ ਕਿ ਜਿੱਥੇ ਮੁੰਡਿਆਂ ਦੀ ਲੋਹੜੀ ਬਹੁਤ ਚਾਅ ਤੇ ਦਿਲ ਤੋਂ ਮਨਾਈ ਜਾਂਦੀ ਆ, ਉੱਥੇ ਕੁੜੀਆਂ ਦੀ, ਸਾਡੀ ਧੀ ਰਾਣੀਆਂ ਦੀ ਲੋਹੜੀ ਨੂੰ ਵੀ ਬਹੁਤ ਚਾਅ ਤੇ ਦਿਲ ਨਾਲ ਮਨਾਉਣਾ ਚਾਹੀਦਾ ਆ। ਸੋ ਇਸੇ ਗੱਲ ਤੇ ਮੈਂ ਤੁਹਾਡੇ ਨਾਲ ਦੋ ਗੱਲਾਂ ਕਰਦੀ ਵਾਲਿਆਂ ਨੂੰ ਸਮਝਾਇਆ ਕਰਾਂਗੇ, ਅਸੀਂ ਧੀਆਂ ਦੀ ਵੀ ਲੋਹੜੀ ਮਨਾਇਆ ਕਰਾਂਗੇ। ਸੋ ਹੁਣ ਸ਼ੁਰੂ ਕਰਦੇ ਹਾਂ ਲੋਹੜੀ ਦਾ ਜਸ਼ਨ ਬੀਬੀਆਂ ਦੇ ਨਾਲ।
ਤੇ ਬੀਬੀਆਂ ਜੋ ਵੀ ਇੱਥੇ ਮੇਰੀਆਂ ਸਖੀਆਂ ਸਹੇਲੀਆਂ ਭੈਣਾਂ ਸਭ ਇੱਥੇ ਇਕੱਠੀਆਂ ਹੋ ਰਹੀਆਂ ਤੇ ਹੋ ਚੁੱਕੀਆਂ ਨੇ, ਉਹ ਇਸ ਜਸ਼ਨ ਦਾ ਹਿੱਸਾ ਕਿਸੇ ਵੀ ਤਰ੍ਹਾਂ ਬਣ ਸਕਦੀਆਂ ਨੇ। ਮੇਰੇ ਕਹਿਣ ਦਾ ਮਤਲਬ ਚਾਹੇ ਉਹ ਗੀਤ ਗਾ ਸਕਦੀਆਂ ਨੇ, ਭਾਵੇਂ ਉਹ ਨੱਚ ਟੱਪ ਸਕਦੀਆਂ ਨੇ, ਭਾਵੇਂ ਉਹ ਬੋਲੀ ਪਾ ਸਕਦੀਆਂ ਨੇ, ਉਹਨਾਂ ਨੂੰ ਜਿਵੇਂ ਵੀ ਸਹੀ ਲੱਗਦਾ ਆਪਣੇ ਖੁਸ਼ੀ ਦਾ ਪ੍ਰਗਟਾਵਾ ਕਰ ਸਕਦੀਆਂ। ਆਓ ਮੇਰੇ ਨਾਲ ਮਿਲਦੇ ਹਾਂ ਸਾਰਿਆਂ ਨੂੰ। ਆਓ ਜੀ ਚੱਲਦੇ ਹਾਂ ਸਾਰਿਆਂ ਨਾਲ ਤੇ ਮਿਲਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਆਂਟੀ ਜੀ ਨਾਲ ਗੱਲ ਕਰਨਾ ਚਾਹੂੰਗੀ। ਆਂਟੀ ਜੀ, ਮੈਂ ਤੁਹਾਡੇ ਕੋਲ ਆ ਰਹੀ ਹਾਂ, ਲਓ ਮਾਈਕ ਲਓ ਤੁਸੀਂ, ਏਦਾਂ ਫੜ ਲਓ ਇਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਜੀ ਮੇਰੇ ਵੱਲੋਂ।
ਸਾਰਿਆਂ ਨੂੰ ਜੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank ਧੰਨਵਾਦ ਜੀ, ਧੰਨਵਾਦ ਜੀ।
ਐਤਕੀ ਅਸੀਂ ਮਤਲਬ ਪਹਿਲੀ ਵਾਰ ਮੈਲਬੌਰਨ ਚ ਲੋਹੜੀ ਮਨਾ ਰਹੇ ਹਾਂ।
ਹਾਂਜੀ, ਅੱਛਾ ਜੀ, ਚਲੋ ਫਿਰ ਤਾਂ ਸਪੈਸ਼ਲ ਹੈ, ਹੈਨਾ ਅੱਜ। ਅੱਛਾ, ਪਹਿਲਾਂ ਤੁਸੀਂ ਆਪਣਾ ਨਾਮ ਦੱਸੋ ਆਂਟੀ।
ਨਾਮ ਜੀ ਸੁਰਿੰਦਰ ਕੌਰ।
ਸੁਰਿੰਦਰ ਕੌਰ, ਕਿੱਥੋਂ ਆਪਾਂ ਪੰਜਾਬ ਤੋਂ?
ਸਾਡਾ ਜੀ ਰੋਪੜ ਜ਼ਿਲ੍ਹਾ, ਬੇਲਾ ਸਾਡਾ ਪਿੰਡ।
ਰੋਪੜ ਜ਼ਿਲ੍ਹਾ, ਠੀਕ ਹੈ ਜੀ, ਠੀਕ ਹੈ ਜੀ। ਚਲੋ ਅੱਜ ਫਿਰ ਦੱਸੋ ਤੁਸੀਂ ਮੈਨੂੰ ਵੀ ਆਹ ਲੋਹੜੀ ਦੇ ਤਿਉਹਾਰ ਤੇ ਤੁਹਾਡੇ ਤੋਂ ਸ਼ੁਰੂਆਤ ਕਰਦੇ ਆ, ਤੁਸੀਂ ਦੱਸੋ ਕੀ ਸੁਣਾਉਣ ਲੱਗੇ ਹੋ? ਕੁਛ ਵੀ, ਕੋਈ ਚੱਕਰ ਨਹੀਂ ਹੈ, ਕੋਈ ਗੀਤ, ਕੋਈ ਘੋੜੀ, ਕੋਈ ਬੋਲੀ, ਜੋ ਵੀ ਤੁਹਾਨੂੰ ਆਉਂਦਾ ਜਾਂ ਤੁਸੀਂ
ਕੋਈ ਕਹਾਣੀ
ਆ
ਤੁਸੀਂ ਕੁਛ ਵੀ ਸੁਣਾ। ਹਾਂ, ਕੋਈ ਕਹਾਣੀ।
ਆ ਦੇਖ, ਆ ਮਜ਼ਾਕ ਕਰਨ ਵਾਲੀ ਖੜੀ ਤਾਂ ਹੈਗੀ ਆ।
ਕੋਈ ਕਹਾਣੀ ਨਹੀਂ, ਮੈਂ ਸੁਣਾਈ ਸੀ ਨਾ।
ਹਾਂ ਨੂਰ, ਅੱਛਾ ਤਾਂ ਹੀ ਫਿਰ ਉਹਨੂੰ ਯਾਦ, ਹਾਂ ਯਾਦ, ਹਾਂਜੀ, ਕੁਛ ਵੀ ਯਾਦ ਕਰ ਲਓ।
ਸਾਨੂੰ। ਹਾਂ, ਤੂੰ ਹੀ ਤੂੰ ਹੀ ਆ ਜਾ, ਆ ਜਾ,
ਬੱਸ ਵਾਲੀ ਕਹਾਣੀ। ਤੁਸੀਂ ਸੁਣਾ ਦੋ ਨਾ, ਵਧੀਆ ਸੁਣਾਈ ਸੀ। ਮੈਂ
ਚਲੋ ਚਲੋ ਸੁਣਾਓ।
ਆ ਜਾ।
ਮੈਂ ਕਹਾਣੀ ਸੁਣਾਉਂਦੀ ਆ ਸੱਸਾਂ ਤੇ ਨੂੰਹਾਂ ਦੀ।
ਅੱਛਾ, ਬਹੁਤ ਵਧੀਆ ਗੱਲ ਹੈ।
ਕਹਿੰਦੇ ਬੱਸ ਦੇ ਵਿੱਚ ਕਿਤੇ ਬੱਸ ਗਈ ਘੁੰਮਣ,
ਹੂੰ ਹੂੰ ਹੂੰ
ਕਹਿੰਦੇ ਤੇ ਉਹਦੇ ਚ ਸੱਸਾਂ ਵੀ ਚੱਲ ਗਈਆਂ, ਵੜ ਗਈਆਂ ਤੇ ਨੂੰਹਾਂ ਵੀ ਵੜ ਗਈਆਂ।
ਅੱਛਾ ਜੀ।
ਤੇ ਸੱਸਾਂ ਤੇ ਨੂੰਹਾਂ ਦੀ ਲੜਾਈ ਹੋ ਗਈ। ਸੱਸਾਂ ਕਹਿੰਦੀ ਅਸੀਂ ਤਾਂ ਅੱਗੇ ਬਹਿਣਾ ਡਰਾਈਵਰ ਸੀਟ ਨਾਲ।
ਹੂੰ ਹੂੰ
ਉਹ ਕਹਿੰਦੀ ਚੱਲ ਸੋ ਸੁਲਾਹ ਹੋਈ ਸਾਰੀ। ਉਹ ਕਹਿੰਦੇ ਚੱਲ ਠੀਕ ਆ, ਬਹਿ ਜਾਓ। ਤੇ ਬਿਠਾਤੀਆਂ ਸੱਸਾਂ ਅੱਗੇ, ਨੂੰਹਾਂ ਬਹਿ ਗਈਆਂ ਪਿੱਛੇ। ਤੇ ਅੱਗੇ ਜਾ ਕੇ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਸਾਰੀਆਂ ਸੱਸਾਂ ਮਰ ਗਈਆਂ।
ਹੂੰ ਫੇਰ?
ਤੇ ਬਹੂਆਂ ਸੀਗੀਆਂ ਬੜੀਆਂ ਖੁਸ਼ ਹੋਈਆਂ ਤੇ
ਹੂੰ
ਉਹ ਘੁੰਡ ਕੱਢ ਕੇ ਕੱਢ ਕੇ ਵਿੱਚ ਹੱਸਦੀਆਂ ਰਹੀਆਂ।
ਉਹਦੇ ਵਿੱਚ ਘੁੰਡ ਕੱਢ ਕੇ ਹੱਸਦੀਆਂ ਰਹੀਆਂ। ਤੇ ਉਹਦੇ ਵਿੱਚ ਇੱਕ ਕੁੜੀ ਇਹੀ ਸੀ ਜਿਹੜੀ ਉੱਚੀ ਉੱਚੀ ਸੱਚੀ ਓ ਰੋਣ ਲੱਗ ਗਈ ਆ, ਚੀਕਾਂ ਮਾਰੇ। ਉਹਨੂੰ ਪੁੱਛਿਆ ਤੂੰ ਕਿਉਂ ਰੋਂਦੀ ਆ? ਕਹਿੰਦੀ ਮੇਰੀ ਸੱਸ ਤਾਂ ਘਰ ਰਹਿ ਗਈ।
ਉਹ ਬਚ ਗਈ, ਉਹ ਬਚ ਗਈ, ਉਹਨੂੰ ਇਸ ਗੱਲ ਦਾ ਅਫਸੋਸ ਹੋਇਆ।
ਉਹ ਬਚ ਗਈ।
ਸੋ ਮੈਨੂੰ ਲੱਗਦਾ ਹੁਣ ਇਹ ਗੱਲਾਂ ਨਹੀਂ ਹੈਗੀਆਂ, ਹੁਣ ਤਾਂ ਮਾਵਾਂ ਵਾਂਗੂ ਪਿਆਰ ਕਰਨ ਵਾਲੀਆਂ ਹੈਗੀਆਂ, ਪੁਰਾਣੀਆਂ ਗੱਲਾਂ ਨੇ ਇਹ।
ਸਾਰੇ ਸੱਸਾਂ ਹੁਣ ਅਸੀਂ ਭਾਈ ਸਾਡੀਆਂ,
ਹਾਂ
ਚਲੋ ਇੱਕ ਹਾਸਾ ਮਜ਼ਾਕ ਜ਼ਰੂਰ
ਹਾਂ ਵਧੀਆ।
ਹਾਂ ਹਾਂ।
ਹਾਂ
ਬਣਿਆ, ਨੂੰਹ ਸੱਸ ਦਾ ਰਿਸ਼ਤਾ ਹੀ ਐਵੇਂ ਦਾ ਹਨਾ। ਸਤਿ ਸ਼੍ਰੀ ਅਕਾਲ ਜੀ।
ਨਹੀਂ, ਮੈਂ ਆਪਣੀ ਸੱਸ ਨੂੰ ਰੋਜ਼ ਸੁਣਾਉਂਦੀ ਕਹਾਣੀ ਇਹ।
ਵਧੀਆ ਜੀ ਵਧੀਆ। ਅੱਛਾ
ਇਹਦਾ ਮਜ਼ਾਕ ਕਰਦੀ ਆ ਮੈਨੂੰ, ਇਹਦਾ ਗੀਤ ਗਾਉਂਦੀ ਆ ਮੇਰੇ ਪਰ।
ਅੱਛਾ ਆਂਟੀ, ਰਿਸ਼ਤਾ ਹੀ ਐਵੇਂ ਦਾ ਹਨਾ, ਨੋਕ ਜੋਕ ਨਾਲ।
ਆ ਇਹ ਤਾਂ ਬਥੇਰੀਆਂ, ਇਹ ਤਾਂ ਕਹਿੰਦੀ ਆ ਮੈਂ ਜੁੱਤੀ ਪਾਉਣੀ ਆ ਸੱਸ ਸੱਸ ਆ ਜੂੜਾ ਕਹੇ
ਅਸੀਂ ਕਹਿੰਦੇ ਸੱਸ ਮੇਰੀ ਦਾ ਐਡਾ ਜੂੜਾ,
ਵਿੱਚੋਂ ਨਿਕਲੀ
ਜੂ
ਸੱਸ
ਜੂ ਸੱਸੇ ਕੰਜਰੀਏ,
ਮੇਰੀ ਨੀ
ਕੰਜਰੀਏ ਮੈਂ ਨਾ
ਮੈਂ ਨਾ ਤੇਰੀ
ਤੇਰੀ ਨੂੰ
ਤੇਰੀ ਨੂੰ।
ਨੂੰਹ ਸੱਸੇ ਕੰਜਰੀਏ, ਮੈਂ ਨਾ ਤੇਰੀ।
ਇਹਦਾ ਕਹਿੰਦੀ ਆ
ਪਹਿਲਾਂ ਹੀ ਮਾਫੀ ਮੰਗ ਲਾ ਜੀ ਮੈਂ ਸਾਰਿਆਂ ਤੋਂ, ਠੀਕ ਹੈ ਨਾ, ਫੇਰ ਨਾ
ਨਹੀਂ, ਸੱਸਾਂ ਬਹੁਤ ਮਾਡਰਨ ਆ।
ਹਾਂ
ਕਿਉਂ ਇਹ ਨਾ ਹੋਵੇ ਬਾਅਦ ਚ ਕੁੱਟਣ ਜਾ ਕੇ ਘਰ ਹੁਣ।
ਨਹੀਂ ਨਹੀਂ, ਸੱਸਾਂ ਬਹੁਤ ਮਾਡਰਨ ਆ।
ਨਾ
ਨਹੀਂ, ਹੁਣ ਠੀਕ ਹੈ,
ਹੁਣ ਤਾਂ
ਅਸੀਂ
ਚੰਗੀ ਗੱਲ ਆ, ਆਪਣੇ ਟਾਈਮ ਦੇ ਵਿੱਚ ਹੁਣ ਇਹ ਚੇਂਜ ਹੋ ਗਿਆ ਹਨਾ, ਲੱਕੀ ਆਪਾਂ ਇਸ ਚੀਜ਼ ਦੇ ਵਿੱਚ।
ਅਸੀਂ ਆਪਣਾ ਸਾਡੇ ਬਹੂਆਂ ਮਤਲਬ ਬਹੁਤ ਚੰਗੀਆਂ, ਬਹੁਤ ਆਦਰ ਕਰਦੇ ਸਾਰੇ ਸਾਨੂੰ ਇੱਕਦਮ।
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਗੱਲ ਆ।
ਬੱਚੇ ਸਾਡੇ। ਬਹੁਤ ਵਧੀਆ।
ਹਾਂਜੀ, ਹੋਰ ਦੱਸੋ ਆਂਟੀ ਜੀ ਕੋਈ ਹੋਰ ਗੱਲਬਾਤ?
ਸਾਰਾ ਇੱਥੇ ਬਹੁਤ ਵਧੀਆ ਸਾਰਾ।
ਅੱਛਾ ਜੀ।
ਹਾਂਜੀ,
ਅੱਛਾ, ਹੁਣ ਇੱਥੇ ਗਰਮੀ ਦੀ ਲੋਹੜੀ ਕਿਵੇਂ ਲੱਗਦੀ ਆ?
ਗਰਮੀ ਦੀ ਲੋਹੜੀ ਵਧੀਆ ਹੁਆ, ਚੱਲ ਹਵਾ ਚੱਲ।
ਸਹੀ ਆ ਨਾ
ਇਹ ਲੋਹੜੀ ਦੇ ਅੱਗੇ ਨਹੀਂ ਵਾਲੀ ਹੈਗੀ ਹੋਰ।
ਹਾਂ, ਉਹ ਆਂਟੀ ਆਪਾਂ ਬੁਸ਼ ਫਾਇਰ ਕਰਕੇ ਖਿਆਲ ਰੱਖਣਾ ਪੈਣਾ, ਜਿਹੜੀ ਦੇਸ਼ 'ਚ ਰਹਿ ਰਹੇ ਆ ਹਨਾ, ਉਹ ਸਾਰੀ ਚੀਜ਼ ਦਾ ਵੀ ਧਿਆਨ ਰੱਖਣਾ ਪੈਣਾ।
ਤਾਂ ਹੀ ਕਹਿੰਦੀ ਆ, ਹੋਰ ਸਾਰਾ ਕੁਛ ਠੀਕ ਆ। ਵਧੀਆ ਠੀਕ ਆ। ਹਾਂਜੀ, ਵਧੀਆ ਜੀ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ। Thank you aunty ਜੀ। ਹਾਂਜੀ, ਵਧੀਆ ਲੱਗਿਆ ਔਰ ਕਹਾਣੀ ਤੇਰੀ ਹਮੇਸ਼ਾ ਯਾਦ ਰਹੂਗੀ ਹੁਣ, ਠੀਕ ਹੈ ਨਾ? ਹਾਂਜੀ, ਹੋਰ ਆਂਟੀ ਜੀ ਦੱਸੋ, ਪਾਉਂਗੇ ਬੋਲੀ? ਹਾਂਜੀ, ਬੋਲੀ ਨਹੀਂ ਆਉਂਦੀ। ਹਾਂਜੀ, ਤੁਸੀਂ ਹੋਰ ਦੱਸੋ ਆਂਟੀ ਜੀ, ਤੁਸੀਂ ਕੋਈ ਵੀ ਬੋਲੀ, ਗੀਤ ਕੁਝ ਵੀ ਆਉਂਦਾ ਹੋਵੇ? ਆਉਂਦਾ ਆਂਟੀ ਨੂੰ?
ਹਾਂ, ਗੀਤ ਨਹੀਂ ਆਉਂਦਾ।
ਗੀਤ ਕੁਝ ਵੀ ਆਂਟੀ, ਬੋਲੀ ਸੁਣਾ ਦਿਓ, ਦੱਸੋ ਬੋਲੀ ਦਾ ਮਾਹੌਲ ਆ।
ਪਹਿਲਾਂ ਤਾਂ ਤੁਹਾਨੂੰ ਬੇਟਾ ਬਹੁਤ ਬਹੁਤ ਮੁਬਾਰਕਾਂ।
Thank you.
ਤੇ ਜਿਹੜਾ ਤੁਹਾਡੇ ਜਰੀਏ ਅਸੀਂ ਇੱਥੇ ਆਏ ਆ, ਲੋਹੜੀ ਦਾ ਜਸ਼ਨ ਮਨਾ ਰਹੇ ਆ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ
ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਹੋਰ ਆਂਟੀ ਜੀ, ਬਹੁਤ ਸੋਹਣੀ ਪਾਈ ਹੈ ਤੁਸੀਂ, ਧੰਨਵਾਦ ਤੁਹਾਡਾ। ਹੋਰ ਤੁਸੀਂ ਆਂਟੀ ਜੀ ਕੁਛ ਆਉਂਦੀ? ਆਂਟੀ ਤੁਸੀਂ ਸੰਗੋ ਨਾ, ਕੁਛ ਨਹੀਂ ਆ, ਵਧੀਆ ਦਿਲ ਖੋਲ ਕੇ ਨੱਚੋ। ਤੁਸੀਂ ਇਹ ਸੋਚੋ ਅੱਜ ਆਪਣੇ ਉੱਥੇ ਵਿਹੜੇ 'ਚ ਨੱਚ ਰਹੇ ਆ ਘਰ ਦੇ।
ਆਪਣੇ ਪਿੰਡ ਆ।
ਹਾਂ,
ਕਿੱਥੇ ਆ?
ਲੁਧਿਆਣੇ।
ਅਸੀਂ ਸਾਥ ਦੇਵਾਂਗੇ ਆਂਟੀ, ਸ਼ੁਰੂ ਹੋ। ਨਹੀਂ ਚਲੋ ਕੋਈ ਗੱਲ ਨਹੀਂ। ਹਾਂਜੀ, ਹੋਰ ਰਮਨ ਤੁਸੀਂ? ਠੀਕ ਹੈ, ਚਲੋ ਕੋਈ ਗੱਲ ਨਹੀਂ ਆਂਟੀ, ਹੁਣ ਮੈਂ ਬੋਲੀਆਂ ਪਾਉਂਗੀ, ਫਿਰ ਡਾ- ਫਿਰ ਨੱਚਿਓ ਤੁਸੀਂ, ਠੀਕ ਹੈ ਨਾ? ਆ ਜਸ, ਤੁਸੀਂ ਹਰਿੰਦਰ ਪਾਉਂਗੇ? ਮੈਂ ਨਾਲ ਹੀ ਸ਼ੁਰੂ ਹੁੰਨੀ ਆ ਤੇਰੇ। ਆ ਜਾਓ। ਅੱਛਾ ਜੀ, ਮੈਂ ਬੋਲੀਆਂ ਪਾਉਣੀ ਆ, ਫਿਰ ਆ ਜਾਓ ਹੁਣ ਨੱਚੀਏ ਆਪਾਂ ਸਾਰੇ, ਠੀਕ ਹੈ ਜੀ? ਟਾਈਆਂ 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 ਨੀ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ ਨੀ ਅੱਜ ਦਿਨ ਲੋਹੜੀ ਦਾ। ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ ਅੱਜ ਰੱਜ ਰੱਜ ਪਾਓ ਲੋਹੜੀ।
ਖੁਸ਼ੀਆਂ ਦਾ ਦਿਨ ਆਇਆ
ਆਜੋ ਰੱਜ ਰੱਜ ਪਾਓ ਲੋਹੜੀ। ਦਿਨ ਆਇਆ ਅੱਜ ਰੱਜ ਰੱਜ ਪਾਓ ਲੋਹੜੀ।
ਦਿਨ ਆਇਆ ਰੱਜ ਰੱਜ ਪਾਓ ਲੋਹੜੀ।
ਮੋਤੀਆਂ ਦਾ ਵਿਸਾਰੋ ਨਾ, ਮੋਤੀਆਂ ਦਾ ਵਿਸਾਰੋ ਨਾ, ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ ਨੂੰ ਲੋਕੋ ਕੁੱਖ ਵਿੱਚ ਮਾਰੋ ਨਾ। ਰੱਬ ਦੀਆਂ ਰਹਿਮਤਾਂ
ਨੂੰ ਲੋਕੋ ਕੁੱਖ ਵਿੱਚ ਮਾਰੋ ਨਾ।
ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ
ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ
ਦੂਰੀ ਨੀ ਇਹ ਦਿਨ ਸ਼ਗਨਾਂ ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ ਵੇੜਾ ਸ਼ਗਨਾਂ ਦਾ, ਵੇੜਾ ਨੀ ਵੇੜਾ ਭਰਿਆ ਸ਼ਗਨਾਂ ਦਾ, ਵੇੜਾ ਨੀ।
ਦੇ। ਭਰਿਆ
ਦੁੱਖਦੇ ਨੇ ਗੋਡੇ ਪੱਬ ਚੱਕਣਾ ਹੀ ਚੱਕਣਾ, ਦੁੱਖਦੇ ਨੇ ਗੋਡੇ ਪੱਬ
ਚੱਕਣਾ ਹੀ ਚੱਕਣਾ।
ਮਸਾਂ ਦਿਨ ਆਇਆ ਅੱਜ ਨੱਚਣਾ ਹੀ ਨੱਚਣਾ,
ਮਸਾਂ ਦਿਨ ਆਇਆ ਅੱਜ ਨੱਚਣਾ ਹੀ ਨੱਚਣਾ।
ਮਸਾਂ ਦਿਨ ਆਇਆ ਅੱਜ ਨੱਚਣਾ ਹੀ ਨੱਚਣਾ, ਮਸਾਂ ਦਿਨ ਆਇਆ ਅੱਜ ਨੱਚਣਾ ਹੀ ਨੱਚਣਾ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ, ਪਟੜੇ ਨਾ ਪਟੜਾ ਜੋੜ ਕੇ, ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ,
ਹੁਣ ਕਿਉਂ ਮਾਏ ਰੋਂਦੀ ਐ
ਧੀਆਂ ਨੂੰ ਸਹੁਰੇ ਤੋਰ ਕੇ,
ਧੀਆਂ ਨੂੰ ਸਹੁਰੇ ਤੋਰ ਕੇ।
ਆ ਨੀ ਸੁਨੱਖੀਏ
ਮਾਵਾਂ ਧੀਆਂ ਆ ਨੀ ਸੁਨੱਖੀਏ,
ਸੱਸ ਨੱਚੀਏ,
ਆ ਨੀ ਸੁਨੱਖੀਏ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ।
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ
ਨੱਚ ਗਿੱਧੇ ਵਿੱਚ ਤੂੰ।
ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ। ਚੱਕ ਲਓ। ਤਾਸ਼ ਖੇਡਦੇ ਜੀਜਾ ਸਾਲੀ ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਲਣੀ ਸਿੱਖ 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 ਵੇ ਜੀਜਾ ਤਾਸ਼ ਖੇਲਣੀ ਸਿੱਖ
ਤਾਸ਼ ਖੇਡਦੇ, ਨਹੀਂ ਸਿੱਖ।
ਦਮੜੀ ਤੇਰੀ ਅੰਮੜੀ ਵੇ ਰਾਤੀ ਤੂੰ ਲੜਦਾ, ਦਿਨ ਵਿੱਚ ਲੜ ਤੇਰੀ ਅੰਮੜੀ ਵੇ ਰਾਤੀ ਤੂੰ ਲੜਦਾ, ਦਿਨ ਵਿੱਚ ਲੜ ਤੇਰੀ ਅੰਮੜੀ ਵੇ ਰਾਤੀ ਤੂੰ ਲੜਦਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਜ਼ਾਲਮਾ, ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਹੈਂ, ਬਹੁਤ ਵਧੀਆ, ਬਹੁਤ ਵਧੀਆ ਆਂਟੀ। ਇੱਕ ਦਿਨ ਪੇਕੇ ਨੂੰਹ ਤਾਂ ਗਈ ਸੀ, ਇੱਕ ਦਿਨ ਪੇਕੇ ਸੱਸ ਘਰੇ ਸੀ ਕੱਲੀ। ਬਾਪੂ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ। ਬਈ ਸੁਰਖੀ ਬਿੰਦੀ ਪਾਊਡਰ ਲਾ ਕੇ ਨੇਤਰ ਕਰ ਲਏ, ਪੱਟਤੀ ਫੈਸ਼ਨ ਨੇ ਸੱਤਰ ਸਾਲ ਦੀ ਬੇਬੇ, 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 ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗ ਵਿੱਚ ਉੱਚੀਆਂ ਹਵੇਲੀਆਂ, ਨਨਾਣ ਤੇ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ, ਨਨਾਣ ਤੇ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ, ਨਨਾਣ ਤੇ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ।
ਪੱਟਤੀ ਫੈਸ਼ਨ ਨੇ।
ਖੰਡ ਦੀ ਪੂੜੀ ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ ਇੱਕ ਚਾਹ ਦੀ ਪੂੜੀ, ਆਜਾ ਦੋਨੋਂ ਨੱਚੀਏ ਚਾਚੇ ਤਾਏ ਦੀ ਕੁੜੀ, ਆਜਾ ਦੋਨੋਂ ਨੱਚੀਏ ਚਾਚੇ ਤਾਏ ਦੀ ਕੁੜੀ, ਆਜਾ ਦੋਨੋਂ ਨੱਚੀਏ ਚਾਚੇ ਤਾਏ ਦੀ ਕੁੜੀ, ਆਜਾ ਦੋਨੋਂ ਨੱਚੀਏ ਚਾਚੇ ਤਾਏ ਦੀ ਕੁੜੀ।
ਦੋਵੇਂ ਭੈਣਾਂ ਨੱਚੀਏ, ਦਰਾਣੀਆਂ ਜਠਾਣੀਆਂ।
ਸਹੁਰੇ ਨੱਚੀਏ, ਮੈਲਬਰਨ ਦੋਵੇਂ
ਭੈਣਾਂ ਨੱਚੀਏ, ਸਹੁਰੇ
ਪੇਕੇ ਦੋਵੇਂ ਭੈਣਾਂ ਨੱਚੀਏ, ਮੈਲਬਰਨ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਮੈਲਬਰਨ ਨੱਚੀਆਂ ਦਰਾਣੀਆਂ ਜਠਾਣੀਆਂ। ਵਾਰੀ ਬਰਸੀ ਖੱਟ ਖੱਟ ਕੇ ਲਿਆਂਦਾ ਖੀਰਾ, ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨਨਾਣੇ ਤੇਰਾ ਵੀਰਾ, ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨਨਾਣੇ ਤੇਰਾ ਵੀਰਾ, ਸੱਚੀ ਮੁੱਚੀ ਚੰਨ ਚੰਨ ਵਰਗਾ ਨਨਾਣੇ ਤੇਰਾ ਵੀਰਾ, ਸੱਚੀ ਮੁੱਚੀ ਚੰਨ ਵਰਗਾ। ਦੋਸਤੀ ਮਾਵਾਂ ਧੀਆਂ ਦੀ ਗੂੜ੍ਹੀ ਦੋਸਤੀ ਸਾਰੀ ਦੁਨੀਆ। ਧੀ ਜਦ ਗਲ ਲੱਗਦੀ ਠੰਡ ਕਾਲਜੇ ਪੈਂਦੀ, ਧੀ ਜਦ ਗਲ ਲੱਗਦੀ ਠੰਡ ਕਾਲਜੇ ਪੈਂਦੀ, ਧੀ ਜਦ ਗਲ ਲੱਗਦੀ ਠੰਡ ਕਾਲਜੇ ਪੈਂਦੀ, ਧੀ ਜਦ ਗਲ ਲੱਗਦੀ ਠੰਡ ਕਾਲਜੇ। ਵਾਰੀ ਬਰਸੀ ਖੱਟਣ ਗਿਆ, ਖੱਟ ਕੇ ਲਿਆਂਦਾ ਪਤਾਸਾ, ਨੀ ਸਹੁਰੇ ਕੋਲ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਸਹੁਰੇ ਕੋਲ ਘੁੰਡ ਕੱਢ ਚੰਗਾ ਰੱਖਦੀ ਕਲਿੱਪ ਵਾਲਾ ਪਾਸਾ, ਸਹੁਰੇ ਕੋਲ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸੀ। ਬਾਰੀ ਬਰਸੀ ਖੱਟਣ ਖੱਟ ਕੇ ਲਿਆਂਦੀਆਂ ਫਲੀਆਂ ਜੱਟੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਨੀ ਜੱਟੀਆਂ ਪੰਜਾਬ ਦੁੱਧ ਮੱਖਣਾ ਨਾਲ ਪਲੀਆਂ ਵੀ ਜੱਟੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਵੀ ਜੱਟੀਆਂ ਪੰਜਾਬ ਦੁੱਧ ਮੱਖਣਾ ਨਾਲ ਪਲੀਆਂ ਵੀ ਜੱਟੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਵੀ ਜੱਟੀਆਂ ਪੰਜਾਬ ਦੀਆਂ, ਦੁੱਧ ਮੱਖਣਾ ਨਾਲ ਪਲੀਆਂ ਵੀ ਘੋੜਾ ਆਰ ਕੋਈ ਨਾ, ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ
ਗਿਆ ਸੀ, ਦੀਆਂ, ਦੀਆਂ, ਜੱਟੀਆਂ ਪੰਜਾਬ ਦੀਆਂ। ਉਹਦਾ ਹਾਲ ਕੋਈ ਨਾ,
ਜਿਹਦੀ ਸੱਸ ਮੁਟਿਆਰ। ਗੁਲਾਬ ਬਣ ਜਾਨੀਆਂ, ਫੁੱਲ ਬਣ ਜਾਨੀਆਂ, ਗੁਲਾਬ ਬਣ ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਨੀਆਂ,
ਜਾਨੀਆਂ, ਜੇਬ ਵਿੱਚ ਪਾ ਲਵੇ ਰੁਮਾਲ ਬਣ ਜਾਨੀਆਂ,
ਗਿੱਧੇ ਚ ਨਚਾ ਲਾ ਮੈਂ ਧਮਾਲ ਬਣ ਜਾਨੀਆਂ,
ਗਿੱਧੇ ਵਿੱਚ ਪਾ ਲਵੇ ਧਮਾਲ ਬਣ ਜਾਨੀਆਂ।
ਦਮ ਸ਼ਿਕ ਦਮ ਸ਼ਿਕ ਦਮ ਸ਼ਿਕ ਦਮ ਪੈਂਦੀਆਂ ਧਮਾਲਾਂ ਮੈਨੂੰ ਚੜ ਗਈ ਐ ਲੋਰ ਨੀ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਨੀ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ ਨੀ, ਗਿੱਧੇ ਵਿੱਚ ਨੱਚਾਂ ਮੈਂ ਜਵਾਨੀ ਵਾਲੇ ਜ਼ੋਰ। ਖੱਟਣ ਗਿਆ ਸੀ ਖੱਟ ਕੇ ਲਿਆਂਦੀ ਰਾਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ।
ਨੀ ਮੈਂ ਨੱਚਾਂ
ਨੱਚਾਂ ਨੱਚਾਂ ਨੀ ਮੈਂ ਨੱਚ ਵਾਂਗੂ ਨੱਚਾਂ,
ਨੀ ਮੈਂ ਨੱਚਦੀ ਨਾ ਥੱਕਾਂ ਦੇਵਾਂ ਗੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ
ਦਵਾਂ ਬੇੜਾ ਕੁੜੀਓ,
ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਓ, ਨੀ ਮੈਂ Very nice, very nice.
ਬੱਲੇ।
ਸਾਰੇ ਆ ਜਾਓ ਆਂਟੀ, ਹੁਣ ਤੁਸੀਂ ਆ ਜਾਓ।
ਕੇ ਨਾਲੇ
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂਓ ਆਉਣਾ ਫੇਰ ਵੇ ਮਨ, ਇਸ ਜੱਗ ਨਹੀਂਓ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂਓ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂਓ ਆਉਣਾ ਫੇਰ ਵੇ ਮਨਾ। ਜੱਗ ਚਰਖੇ ਵਾਲੇ ਗੇੜ ਵੇ ਮਨਾ, ਜੱਗ ਚਰਖੇ ਵਾਲੇ ਗੇੜ ਵੇ ਮਨਾ,
ਕੂਕਦੀਆਂ।
ਵਿੱਚ ਬਾਗਾਂ ਦੇ ਰਹਿ ਕੇ ਕੋਇਲਾਂ ਕੂਕਦੀਆਂ, ਵਿੱਚ ਬਾਗਾਂ ਦੇ ਰਹਿ ਕੇ
ਸੋਨੇ ਦੀਆਂ ਬਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ।
ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਰਹਿਣ ਮਾਪੇ
ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ ਧੀਆਂ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ ਜਿੱਥੇ ਮਾਵਾਂ
ਧੀਆਂ ਨੱਚੀਆਂ।
ਵੈਰੀ ਨਾਈਸ ਪੁੱਤ, ਵੈਰੀ ਨਾਈਸ, thank you. ਮੈਂ ਠੀਕ ਹੈ ਨਾ? ਕਹਿੰਦੀ ਸਾਰੇ ਪਿੱਛੇ ਹੋ ਜਾਓ, ਮੈਂ ਸ਼ਾਪਿੰਗ ਕਰਨੀ ਆ ਮੂਹਰੇ ਹੋ ਕੇ। ਚਲੇ ਗਈ ਅਗਲੀ ਡੈਨੀਨੋਂਗ, ਠੀਕ ਹੈ, ਉੱਥੇ ਸ਼ਾਪਿੰਗਾਂ ਕਰਨ। ਕਹਿੰਦੀ ਸਭ ਕੁਝ ਮੈਂ ਖਰੀਦਣਾ। ਤੇ ਉੱਥੇ ਜਾ ਕੇ ਸਾਰਾ ਉਹ ਕਹਿੰਦੇ ਵੀ ਪਹਿਲਾਂ ਪੁੱਛ ਲਓ ਰੇਟ ਰੂਟ। ਕਹਿੰਦੀ ਤੂੰ ਦਿਖਾ ਮੈਨੂੰ, ਕੋਈ ਚੱਕਰ ਹੀ ਨਹੀਂ। ਸਾਰਾ ਕੁਝ ਲੈ ਲਿਆ ਜੀ। ਕਹਿੰਦੀ ਮੈਂ ਹਾਂ ਲੋਹੜੀ ਆ ਨਾ, ਭੂਆ ਹੈ, ਚਾਅ ਨਹੀਂ ਚੱਕਿਆ ਜਾਂਦਾ। ਤੇ ਫੇਰ ਕਿਆ ਹੋਇਆ, ਉਹ ਤੋਂ ਬਾਅਦ ਉਹ ਕਹਿੰਦਾ ਵੀ ਆ ਲੈ ਬੀਬੀ, ਸਾਰਾ ਸਮਾਨ ਰੱਖਤਾ, ਹੁਣ ਤੂੰ ਚੱਕ ਲਾ ਆਪਣਾ ਬਿੱਲ ਦੇ ਜਾ ਮੈਨੂੰ। ਕਹਿੰਦੀ ਲਿਆ ਬਿੱਲ। ਜਦ ਬਿੱਲ ਆਇਆ, ਨਾ ਕਾਰਡ ਨਾ ਕੈਸ਼ ਕੋਲ, ਕੁਛ ਵੀ ਨਾ ਲੈ ਕੇ ਗਈ, ਠੀਕ ਹੈ। ਕਹਿੰਦੀ ਜਦ ਦੇਖਿਆ ਬਿੱਲ, ਕਹਿੰਦੀ ਐਡਾ ਬੜਾ ਬਿੱਲ, ਹਾਏ ਮੇਰਾ ਦਿਲ, ਐਡਾ ਬੜਾ ਬਿੱਲ, ਹਾਏ ਮੇਰਾ ਦਿਲ, ਐਡਾ ਬੜਾ ਬਿੱਲ, ਹਾਏ ਮੇਰਾ ਦਿਲ,
ਐਡਾ ਵੱਡਾ ਬਿੱਲ, ਮੇਰਾ ਦਿਲ।
ਹਾਏ ਕਹਿੰਦੀ ਐਡਾ ਬਿੱਲ ਆ ਗਿਆ,
ਘਬਰਾ ਗਿਆ।
ਐਡਾ ਬਿੱਲ ਆ ਗਿਆ, ਐਡਾ ਬਿੱਲ ਆ ਗਿਆ। ਇਹ ਕਹਿੰਦੀ ਵੀ ਹੁਣ ਤਾਂ ਕੁਛ ਨਹੀਂ ਹੋ ਸਕਦਾ, ਨਾ ਕਾਰਡ ਨਾ ਕੈਸ਼, ਮੈਂ ਤਾਂ ਘਰ ਚੱਲਾਂ। ਕਹਿੰਦੀ ਹਟ ਜਾ ਲਾਲਾ ਜਾਣ ਦੇ, ਪਿੱਛੇ ਦੁਕਾਨ ਦੇ, ਹਟ ਜਾ ਲਾਲਾ ਜਾਣ ਦੇ,
ਪਿੱਛੇ ਦੁਕਾਨ ਦੇ,
ਹਟ ਜਾ ਲਾਲਾ ਜਾਣ ਦੇ,
ਪਿੱਛੇ ਦੁਕਾਨ ਦੇ,
ਹਟ ਜਾ ਲਾਲਾ ਜਾਣ ਦੇ,
ਪਿੱਛੇ ਦੁਕਾਨ ਦੇ।
ਬਾਹਰ ਨਿਕਲੀ, ਭੁੱਲ ਗਈ ਵੀ ਗੱਡੀ ਵੀ ਨਹੀਂ ਮੇਰੇ ਕੋਲ ਤਾਂ। ਹਾਂ, ਕਹਿੰਦੀ ਲੈ ਹੁਣ ਮੈਂ ਕਿਆ ਕਰਾਂ? ਕਹਿੰਦੀ ਚੱਲ ਛੇਤੀ ਪਹੁੰਚੂਗੀ, ਰਿਕਸ਼ੇ ਵਾਲੇ ਨੂੰ ਹੱਥ ਮਾਰਦੀ ਆ। ਆਟੋ ਰਿਕਸ਼ਾ ਲਿਆ ਜੀ। ਹਾਂ, ਆ ਜਾਓ ਆਂਟੀ ਤੁਸੀਂ। ਦੱਸਿਆ ਉਹਨੂੰ, ਕਹਿੰਦੀ ਆ ਲੈ ਫਿਰ ਐਡਰੈਸ ਮੈਨੂੰ ਕਲਾਈਡ ਪਹੁੰਚਾ ਦੇ। ਕਹਿੰਦਾ ਬਹਿ ਜਾ ਬੀਬੀ ਰਕਸ਼ੇ, ਹੱਥ ਪਾ ਲਾ ਕੱਸ ਕੇ,
ਬੀਬੀ ਰਕਸ਼ੇ,
ਹੱਥ ਪਾ ਲਾ ਕੱਸ ਕੇ,
ਹੱਥ
ਪਾ ਲਾ ਕੱਸ ਕੇ, ਬਹਿ ਜਾ ਬੀਬੀ ਰਕਸ਼ੇ,
ਹੱਥ ਪਾ ਲਾ ਕੱਸ ਕੇ।
ਵੀ ਲਾਲਾ ਕਿਹੜਾ ਐਵੇਂ ਸੀਗਾ, ਅਗਲੇ ਨੇ ਘੱਟ ਥੋੜਾ ਪਾਉਣਾ ਤਾਂ। ਉਹ ਵੀ ਆਇਆ ਗੱਡੀ ਲੈ ਕੇ ਪਿੱਛੇ ਪਿੱਛੇ, ਕਹਿੰਦਾ ਬੀਬੀ ਐ ਨਹੀਂ ਜਾਣ ਦੇਣਾ, ਵੀ ਪੈਸੇ ਦੇਣੇ ਪੈਣੇ ਆ ਤੈਨੂੰ, ਠੀਕ ਹੈ ਨਾ, ਇੰਨਾ ਤੂੰ ਲੈ ਕੇ ਗਈ ਆ ਸਮਾਨ। ਕਹਿੰਦਾ ਦੇਖ ਲਾ ਤਮਾਸ਼ਾ ਹੋ ਜਾਊਗਾ।
ਕਹਿੰਦੀ, ਹਟ ਜਾ ਲਾਲਾ ਪਾਸੇ ਨੂੰ, ਦੇਖ ਲਈ ਤਮਾਸ਼ੇ ਨੂੰ। ਹਟ ਜਾ ਲਾਲਾ ਪਾਸੇ ਨੂੰ,
ਦੇਖ ਲਈ ਤਮਾਸ਼ੇ ਨੂੰ।
ਹਟ ਜਾ ਲਾਲਾ ਪਾਸੇ ਨੂੰ, ਦੇਖ ਲਈ ਹਟ ਜਾ ਲਾਲਾ ਪਾਸੇ ਨੂੰ,
ਤਮਾਸ਼ੇ ਨੂੰ। ਦੇਖ ਲਈ ਤਮਾਸ਼ੇ ਨੂੰ।
ਹਟ ਜਾ ਲਾਲਾ ਪਾਸੇ ਨੂੰ,
ਦੇਖ ਲਈ ਤਮਾਸ਼ੇ ਨੂੰ।
ਫਿਰ ਘਰ ਆ ਕੇ ਜੀ ਪੇ ਕਰਤੇ, ਹੁਣ ਮੈਨੂੰ ਫੜੇ ਨਾ ਭੂਆ। ਠੀਕ ਹੈ। ਹਾਂਜੀ। ਮੇਲਣੇ ਗਿੱਧਾ ਪਊ ਬਥੇਰਾ, ਨਜ਼ਰ ਵਾਂ ਕੇ ਵੇਖ ਮੇਲਣੇ, ਭਰਿਆ ਪਿਆ ਬਨੇਰਾ ਨੀ।
ਸਾਰੇ ਪਿੰਡ ਦੇ ਲੋਕੀ,
ਸਾਰੇ ਮੈਲਬਨ ਦੇ ਲੋਕੀ ਆ ਗਏ, ਕੀ ਬੁੱਢੜਾ ਕੀ ਠੇਰਾ, ਨਾ ਮੇਲਣੇ ਨੱਚ ਲੈ ਨੀ, ਦੇ ਲਾ ਸ਼ੌਂਕ ਦਾ ਗੇੜਾ।
ਨੱਚ ਲੈ ਨੀ,
ਦੇ ਲਾ ਸ਼ੌਂਕ ਦਾ ਗੇੜਾ, ਮੇਲਣੇ ਨੱਚ ਲੈ ਨੀ, ਦੇ ਲਾ ਸ਼ੌਂਕ ਦਾ ਗੇੜਾ,
ਮੇਲਣੇ ਨੱਚ ਲੈ ਨੀ।
ਖੱਟੀ ਚੁੰਨੀ
ਲੈ ਕੇ ਨੀ ਮੈਂ ਧਾਰ ਚੋਣ ਗਈ
ਆਂ, ਖੱਟੀ ਉਹ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ ਨੀ।
ਵਰਸੀ ਖੱਟ ਕੇ ਲਿਆਂਦਾ, ਖੱਟ ਕੇ ਲਿਆਂਦਾ ਪਿਆਰ, ਨੀ ਵਾਰੀ ਵਰਸੀ ਖੱਟ ਕੇ ਲਿਆਂਦਾ, ਖੱਟ ਕੇ ਲਿਆਂਦਾ ਪਿਆਰ, ਨੀ ਸਾਡਾ ਚੱਲਿਆ ਜੀ ਕੈਨੇਡਾ ਨੂੰ ਜਹਾਜ਼।
ਸਾਡਾ ਚੱਲਿਆ ਜੀ ਮੈਲਬਨ ਨੂੰ ਜਹਾਜ਼, ਸਾਡਾ ਚੱਲਿਆ ਜੀ।
ਕੈਨੇਡਾ ਨੂੰ ਜਹਾਜ਼ ਚੱਲਿਆ ਜੀ, ਕੈਨੇਡਾ ਨੂੰ ਜਹਾਜ਼। ਸੱਸ ਨੇ ਮੇਰੀ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਸੱਸ ਨੇ ਮੇਰੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਨੂੰ ਕਿਨੂੰ ਦੁੱਧ ਪਿਲਾਓ, ਕਿਨੂੰ ਕਿਨੂੰ ਦੋਈ, ਨੀ ਸੋ ਜੋ, ਨੀ
ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਨੀ ਸੌਂ ਜੋ ਚੁੱਪ ਕਰਕੇ ਮਾਣੋ ਬਿੱਲੀ ਆਈ, ਨੀ ਸੌਂ ਜੋ ਚੁੱਪ ਕਰਕੇ
ਮਾਣੋ ਬਿੱਲੀ ਆਈ। ਮਹੀਨਾ ਮੈਨੂੰ ਆਂਦਾ ਬੜਾ ਪਸੀਨਾ, ਚੜ੍ਹਿਆ ਜੇਠਾਂ ਦਾ। ਮਹੀਨਾ ਮੈਨੂੰ ਆਂਦਾ ਬੜਾ ਪਸੀਨਾ, ਹਾਏ ਹਾਏ ਗਰਮੀ ਦਾ ਜ਼ੋਰ ਏ, ਪੱਖਿਆਂ ਨੀ
ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ ਵੇ, ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ ਮੈਨੂੰ ਏਸੀ ਦੀ ਲੋੜ ਐ, ਛੱਡ ਪੱਖੀਆਂ।
ਨੀ
ਤੂੰ ਹੌਲੀ ਹੌਲੀ ਬੋਲ, ਗੁਰਪ੍ਰੀਤ ਤੁਸੀਂ ਆ ਜਾਓ। ਬੋਲ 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 ਵੇ ਤੂੰ ਹੌਲੀ ਹੌਲੀ, ਮੇਰਾ ਦਿਲ ਧੜਕੇ, ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਆ ਜਾ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ। ਹਾਂਜੀ ਜੀ, ਇਹ ਸੀ ਸਾਡਾ ਲੋਹੜੀ ਦਾ ਸੈਲੀਬ੍ਰੇਸ਼ਨ, ਜੋ ਕਿ ਸਾਰਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਸਹਿਯੋਗ ਦਿੱਤਾ ਤੇ ਵਧੀਆ ਤਰੀਕੇ ਨਾਲ ਅਸੀਂ ਇਸ ਨੂੰ ਮਨਾਇਆ। ਤੇ ਇਹ ਆਂਟੀ ਜੀ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਤੁਸੀਂ ਮੈਨੂੰ ਆਪਣਾ ਨਾਮ ਦੱਸੋ।
ਨਾਮ ਮੇਰਾ ਇਹ ਪ੍ਰਵੀਨ।
ਅੱਛਾ ਜੀ, ਕਿੱਥੋਂ ਤੁਸੀਂ?
ਅਸੀਂ ਪਾਕਿਸਤਾਨ ਤੋਂ।
ਪਾਕਿਸਤਾਨ ਤੋਂ, ਠੀਕ ਹੈ ਜੀ। ਹਾਂਜੀ ਆਂਟੀ ਜੀ, ਤੁਸੀਂ ਇੱਥੇ ਆਏ, ਜੁਆਇਨ ਕੀਤਾ ਸਾਨੂੰ, ਕਿਵੇਂ ਲੱਗਿਆ ਤੁਹਾਨੂੰ?
बहुत अच्छा लगा।
ਹਾਂਜੀ।
हाँ जी, तो अभी तो मैं मतलब है कि वहाँ कलाई आई हूँ।
ਪੈਕਨਮ ਪੈਕਨਮ ਦੱਸ ਰਹੇ ਸੀ ਤੁਸੀਂ ਮੈਨੂੰ ਪਹਿਲਾਂ, ਹਾਂਜੀ।
से बेटे आई हूँ।
ਅੱਛਾ ਜੀ, ਠੀਕ ਹੈ।
ਹਾਂਜੀ।
ਹੁਣ ਤੁਸੀਂ ਇੱਥੇ ਆਏ ਸੀਗੇ?
जी जी।
ਠੀਕ ਹੈ ਜੀ। ਹੋਰ ਜੀ, ਵਧੀਆ, ਸਿਹਤ ਠੀਕ?
बढ़िया जी, बिल्कुल, बहुत अच्छा लगा आपका मुझे देख के।
ਦੇਖ ਕੇ? Lohdi ਸੈਲੀਬ੍ਰੇਸ਼ਨ।
हाँ जी।
ਹਾਂਜੀ।
बहुत अच्छा।
ਚਲੋ ਵਧੀਆ, ਸਾਨੂੰ ਇਹ ਖੁਸ਼ੀ ਹੋਈ ਹੈ ਕਿ ਤੁਹਾਨੂੰ ਦੇਖ ਕੇ ਸਾਰਿਆਂ ਨੂੰ ਵਧੀਆ ਲੱਗ ਰਿਹਾ ਤੇ ਖੁਸ਼ੀ ਹੋਈ।
ਹਾਂਜੀ।
ਹਾਂਜੀ, ਠੀਕ ਹੈ, ਠੀਕ ਹੈ, ਧੰਨਵਾਦ ਆਂਟੀ ਜੀ, thank you, thank you. ਹਾਂਜੀ, ਤੁਸੀਂ ਦੱਸੋਗੇ ਆਂਟੀ ਜੀ, ਕਿੱਦਾਂ ਰਿਹਾ ਹੈ ਆਪਣਾ ਸੈਲੀਬ੍ਰੇਸ਼ਨ ਲੋਹੜੀ ਦਾ? ਤੁਸੀਂ ਮੈਲਬਰਨ ਦੀ ਲੋਹੜੀ ਦੇਖੀ?
ਬਹੁਤ ਵਧੀਆ ਰਿਹਾ ਜੀ ਅੱਜ ਤਾਂ।
ਹੂੰ
ਬਹੁਤ ਸੋਹਣਾ ਲੱਗਾ ਸਾਰਿਆਂ ਨੂੰ। ਬਸ ਅੱਜ ਸਾਡੀ ਇੱਕ ਭੈਣ ਰਹਿੰਦੀ ਸੀ, ਸਾਨੂੰ ਉਹ ਵੀ ਮਿਲ ਪਈ। ਬਸ ਹੁਣ ਸਾਰੇ ਵਧੀਆ ਪ੍ਰੋਗਰਾਮ, ਸਾਰੇ ਬੱਚੇ ਵਧੀਆ ਨੱਚੇ ਟੱਪੇ।
ਹਾਂਜੀ।
ਹੋਰ ਵਧੀਆ।
ਹਾਂਜੀ ਆਂਟੀ, ਚਲੋ ਵਧੀਆ ਆਂਟੀ ਜੀ।
किया दिन।
ਇਹ ਸੀ ਸਾਡਾ ਅੱਜ ਲੋਹੜੀ ਦਾ ਸੈਲੀਬ੍ਰੇਸ਼ਨ ਤੇ ਸਾਰਿਆਂ ਦਾ ਧੰਨਵਾਦ। ਤੇ ਮੇਰੇ ਵੱਲੋਂ ਇਹ ਤੁਹਾਡੇ ਧੰਨਵਾਦ ਲਈ ਹੀ ਰੱਖਿਆ ਗਿਆ ਸੀਗਾ। ਹਾਂਜੀ, ਤੇ ਸਾਰਿਆਂ ਨੂੰ ਤੁਸੀਂ ਖੁਸ਼ੀਆਂ ਵੰਡੀਆਂ, ਸਾਡੇ ਇਸ ਜਸ਼ਨ ਦਾ ਤੁਸੀਂ ਹਿੱਸਾ ਬਣੇ, ਬਹੁਤ ਬਹੁਤ ਜ਼ਿਆਦਾ ਸ਼ੁਕਰੀਆ ਉਹਦਾ ਤੁਹਾਡਾ। ਤੇ ਇਹ ਸੀ ਜੀ ਸਾਡੇ ਵੱਲੋਂ ਇੱਕ ਛੋਟਾ ਜਿਹਾ ਉੱਦਮ, ਤੇ ਐਵੇਂ ਹੀ ਅਸੀਂ ਪਾਰਕ ਦੇ ਵਿੱਚ ਇਕੱਠੇ ਹੋ ਕੇ ਅੱਗੇ ਵੀ ਹੋਰ ਤਿਉਹਾਰ ਜਾਂ ਹੋਰ ਕੋਈ ਵੀ ਸੈਲੀਬ੍ਰੇਟ ਸੈਲੀਬ੍ਰੇਸ਼ਨ ਆ, ਅਸੀਂ ਕਰਦੇ ਰਹੀਏ। ਵਾਹਿਗੁਰੂ ਸਾਨੂੰ ਇੰਨੀ ਹਿੰਮਤ ਬਖਸ਼ੇ ਤੇ ਇਸ ਚੀਜ਼ ਨੂੰ, ਇਸ ਲੜੀ ਨੂੰ ਅਸੀਂ ਬਰਕਰਾਰ ਰੱਖੀਏ ਤੇ ਹੋਰ ਖੁਸ਼ੀਆਂ, ਹੋਰ ਨਗਰ ਖੇੜੇ ਅਸੀਂ ਵੰਡਦੇ ਰਹੀਏ। ਸੋ ਵੀਡੀਓ ਦੇਖਣ ਵਾਲਿਆਂ ਦਾ ਜੀ ਤੇ ਇਸ ਜਸ਼ਨ ਦਾ ਹਿੱਸਾ ਬਣਨ ਵਾਲਿਆਂ ਦਾ, ਸਾਰਿਆਂ ਦਾ ਤੁਹਾਡਾ ਧੰਨਵਾਦ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ। ਇੱਕ ਵਾਰ ਫੇਰ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ।